ਅੱਜ ਸਵੇਰੇ ਕਰੀਬ 8:30 ਵਜੇ ਚਾਵਾ ਰੋਡ ਤੇ ਸ਼ਮਸਪੁਰ ਪਿੰਨੇ ਨੇੜੇ ਇੱਕ ਦਰਦਨਾਕ ਹਾਦਸਾ ਹੋਇਆ ਮਿੰਨੀ ਬੱਸ ਅਤੇ ਮੋਟਰਸਾਈਕਲ ਦੇ ਟੱਕਰ ਵਿੱਚ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਰਾਏਪੁਰ ਵਾਸੀ 29 ਸਾਲਾ ਜਸਕਰਨ ਸਿੰਘ ਵਜੋਂ ਹੋਈ ਹੈ। ਜਸਕਰਨ ਸਿੰਘ ਦੂਪਹਿਰਾਂ ਦਾ ਇਕੱਲਾ ਭਰਾ ਸੀ ਅਤੇ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਆਸ-ਪਾਸ ਦੇ ਮੌਜੂਦ ਲੋਕਾਂ ਨੇ ਦੱਸਿਆ ਕਿ ਫੈਕਟਰੀ ਤੋਂ ਆ ਰਹੀ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਨੂੰ ਟੱਕਰ ਮਾਰੀ ਟੱਕਰ ਨਾਲ ਮੋਟਰਸਾਈਕਲ ਸਵਾਰ ਜ਼ਮੀਨ ਤੇ ਡਿੱਗ ਗਿਆ ਅਤੇ ਉਸ ਦੀ ਮੌਤ ਹੋ ਗਈ ਪਰ ਮਿੰਨੀ ਬੱਸ ਚਾਲਕ ਮੋਟਰਸਾਈਕਲ ਨੂੰ 50 ਮੀਟਰ ਤੱਕ ਕੜੀਸ ਦਾ ਹੋਇਆ ਲੈ ਗਿਆ ਜਿਸ ਨਾਲ ਮੋਟਰਸਾਈਕਲ ਨੂੰ ਅੱਗ ਲੱਗ ਗਈ ਕੜਨਾ ਦੀ ਸੂਚਨਾ ਮਿਲਦੇ ਹੀ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਲੋਕਾਂ ਨੇ ਇਹ ਵੀ ਦੱਸਿਆ ਕਿ ਜਿਸ ਕਰਨ ਆਪਣੀ ਡਿਊਟੀ ਕਰਕੇ ਮੁਹਾਲੀ ਤੋਂ ਰਾਏਪੁਰ ਆਪਣੀ ਕਾਰ ਵਾਪਸ ਆ ਰਹੀ ਸੀ ਪਰ ਇਹ ਹੀ ਕਰਦਾ ਇਕੱਲਾ ਕਮਾਉਣ ਵਾਲਾ ਸੀ ਮੇਰਾ ਹਿੰਦਰਪਾਲ ਸਿੰਘ ਜੀ ਤੱਕ ਨਾ ਹੋਵੇ ਹੁਣ ਤੋਂ ਘੰਟਾ ਪਹਿਲਾਂ ਇੱਕ ਬਹੁਤ ਹੀ ਮੰਨ ਭੋਲ ਘਟਨਾ ਹੋ ਰਹੀ ਹੋਈ ਆ ਸੌਂਸਪਿੰਡ ਸੌਂਸਪਰ ਦੇ ਮੋੜ ਤੇ ਜੋ ਕਿ ਇੱਕ ਨੌਜਵਾਨ ਮੁੰਡਾ ਜੀ ਡੈਥ ਹੋ ਚੁੱਕੀ ਆ ਉਲ ਵਾਲੀ ਸੌਰੀ ਟੈਕਸੀ ਵਾਲੀ ਬੱਸ ਇਧਰੋਂ ਆ ਰਹੀ ਆ ਆਊਟਸਾਈਡ ਤੋਂ ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ ਉਦੀ ਮੌਕੇ ਤੇ ਉਹੀ ਡੈਥ ਹੋ ਗਈ ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਇਸ ਲਈ ਪਿਓ ਸੀ ਇਹਨਾਂ ਦਾ ਜੀ ਮੈਂ ਤਾਂ ਇਹ ਇਹਦੀ ਡੈਥ ਹੋ ਗਈ ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਵਾਰ ਨੂੰ ਕੋਲ ਕੇ ਘਰ ਦਾ ਇਕਲੌਤਾ ਘਰ ਦਾ ਲੋਤਾ ਇਹ ਮੁੰਡਾ ਕੀ ਜੀ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮਹਾਲੀ ਤੋਂ ਜਿੱਤੇ ਸਾਨੂੰ ਪਤਾ ਲੱਗਿਆ ਇੱਕ ਵਾਰੀ ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਕੰਨਾ ਭਾਈ ਸੀ ਨਾ ਤੇਤੇ ਪਿਓ ਸੀ ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਜੀ ਬੱਸ ਦਾ ਬੱਸ ਦਾ ਡਰਾਈਵਰ ਹੈ ਜਿਹੜਾ ਫੜਿਆ ਗਿਆ ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਫੜ ਕੇ ਜੀ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਪੁਲਿਸ ਉਥੇ ਆ ਗਈ ਸੀ 20-25 ਮਿੰਟ ਬਾਅਦ ਹੀ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ ਪਤਾ ਲੱਗਿਆ ਕੁਝ ਜਿਹੜੀ ਫਿਕਰ ਨਹੀਂ ਬਸ ਨਹੀਂ ਕੁਝ ਨਹੀਂ ਪਤਾ ਲੱਗਿਆ ਹਾਲ ਤੱਕ ਜੀ ਜਿੱਥੇ ਤੱਕ ਸਾਨੂੰ ਵੀ ਦਾ ਮੋਟਰਸਾਈਕਲ ਨੂੰ ਅੱਗ ਵੀ ਮੁਰੇ ਲੱਗੀ ਹੋਈ ਆ ਤੇ ਬੱਸ ਵੀ ਕਾਫੀ ਦੂਰ ਖੜੀ ਐ ਤੇ ਬੋਡੀ ਵੀ ਕਾਫੀ ਦੂਰ ਪਈ ਐ ਕਿਉਂਕਿ ਬੋਡੀ ਉਰੇ ਡਿੱਗੀ ਜੀ ਫਿਰ ਬੱਸ ਵਾਲਾ ਕਿਹੜੀ ਮੋਟਰਸਾਈਕਲ ਕਿਹੜੀ ਹਿੱਸਾ ਲੈ ਕੇ ਗਿਆ ਜੀ ਉੱਥੇ ਕਿੰਨੀ ਕੁ ਦੂਰ ਤੱਕ ਇਹ ਹੈਗੀ तकरीबन 50 ਕਿਲੋਮੀਟਰ ਬੰਦੇ ਨੂੰ ਕੁਢੀ ਸਿਆਈ ਉੱਥੇ ਕੇ ਮੋਟਰਸਾਈਕਲ ਨੂੰ ਅੱਗ ਲੱਗੀ ਜਿਹੜਾ ਦੇ ਪਾਸੇ ਮੇਰਾ ਬੰਦਾ ਮੇਰੇ ਨਾਲ ਤੱਕੇ ਗਏ ਜੰਗੇ ਐ ਐਕਸੀਡੈਂਟ ਹੋਇਆ ਸੀ ਮੰਗਰੇ ਦੇ ਕਿਦਰੋਂ ਬਾਹਰ ਆ ਰਹੀ ਸੀ ਉਹਦੇ ਲਈ ਇਲੈਕਟ੍ਰਿਕ ਜਿਹਾ ਐਕਸਿਟਰੀ ਬਿਊਟਰੀ ਲੱਗਦੀ ਆ ਕਿਹੜੇ ਫੈਸਲੇ ਤੇ ਆ ਰਹੀ ਸਮਰਾਲੇ ਜਾਨ ਇਧਰੋਂ ਡੀਜਾ ਵਾਲੀ ਸਾਈਡ ਤੋਂ ਆ ਰਹੀ ਸੀ ਸਮਰਾਲੇ ਸਾਈਡ ਤੋਂ ਆ ਰਹੀ ਸੀ ਸਮਰਾਲੇ ਕਹਿੰਦੇ ਆ ਰਹੀ ਸੀ ਇਹ ਇਧਰੋਂ ਘੰਟਾ ਪਹਿਲਾਂ ਦੀ ਗੱਲ ਆ ਜਿਹੜਾ ਅਕਸਰ ਹੋਇਆ ਤਾਂ ਕੋਈ ਜਾਨੀ ਨਕਾਲ ਵੀ ਹੋਈ ਜਾਨੀ ਇਨਸਾਨ ਇੱਕ ਡੈਥ ਹੋਈ ਹੈ ਇਹ ਮਲੇਗੀ ਕਿੰਨੇ ਕਿੰਨੇ ਸਾਲ ਹੈਗਾ ਹੀ 23-23 ਸਾਲ ਦਾ ਨੌਜਵਾਨ ਮੁੰਡਾ ਹੈ ਇਹ ਰੌਂਗ ਸਾਈਡ ਤੋਂ ਵਾਪਸ ਆ ਰਹੀ ਸੀ ਲੌਂਗ ਸਾਈਡ ਤੋਂ ਲੈ ਕੇ ਨੀਚੇ ਦੇ ਲਿਆ ਬੰਦੇ ਉਹੋ ਟਿਕ ਤੇ ਚੱਕਿਆ ਜੀ ਇਹ ਵਿਚਾਰਾ ਕਰਵਾ ਰਿਆ ਹੀ ਕੰਮ ਤਾਂ ਕੰਮ ਤਾਂ ਆ ਰਿਹਾ ਜੀ ਜਿੱਥੇ ਕਰਕੇ ਘਰ ਜਾ ਰਿਹਾ ਜੀ ਆਪਣੇ ਮ੍ਰਨਾ ਜਸਪੁਰ ਸਿੰਘ ਜੀ ਨੂੰ ਐਕਸੀਡੈਂਟ ਹੋਇਆ ਪਾਲਾ ਮੇਰਾ ਚਾਚਾ ਦਾ ਮੁੰਡਾ ਜੀ ਕੀ ਨਾਮ ਹੈ ਤੁਹਾਡਾ ਦਸਕਰਨ ਸਿੰਘ ਜੀ ਕਿੰਨੇ ਸਾਲ ਦੇ ਆ 35 ਸਾਲ ਦਾ ਜੀ ਪਤਾ ਲੱਗਿਆ ਕੁਝ ਕਿਸ ਤਰ੍ਹਾਂ ਹੋਇਆ ਜੀ ਦਸਰੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਯੂਨੀਅਰਟ ਲਈ ਇੱਧਰ ਲੈਣਾ ਯਾਰ ਇੱਧਰ ਲੈਣਾ ਉਹਨਾਂ ਦਾ ਫੋਨ ਆਇਆ ਕਿੰਨੇ ਕੁ ਵਜੇ ਘਟਣਾ ਹੈ ਤੋਂ ਉਹਨੂੰ ਕਿੱਦਾਂ ਫੋਨ ਆਇਆ ਵੀਰੇ ਹਨ ਤਾਂ ਫੋਨ ਆਇਆ ਲੋਕਲ ਬੰਦੇ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ ਕਿੱਥੋਂ ਆ ਰਹੇ ਸੀ ਇਹ ਇਹ ਤਾਂ ਮਹਾਲੀ ਤੋਂ ਆ ਰਹੇ ਸੀ ਕੰਮ ਤੋਂ ਜੀ ਜਿਹੜਾ ਪਿੰਡ ਹੈ ਸਰਹਰਪੁਰ ਪਿੰਡ ਹੈ ਜੀ ਦੀ ਮੰਨ ਕਰਦੇ ਹਾਂ ਬੱਚਾ ਜੀ ਇਹ ਇੰਤਜ਼ਾਮ ਹੋਣਾ ਚਾਹੀਦਾ ਬੱਸ ਵਾਲਿਆਂ ਨੂੰ ਸਜਾਉਣ ਹੀ ਦੇ ਦੋ ਡਰਾਈਵਰ ਨੂੰ ਕਹਰੇ ਅੱਜ ਕੋਲ ਸਲਾਇ ਨਹੀਂ ਚਾਹਤ ਜੀ ਕੱਢੋ ਵਾਟੋ ਕੱਢੋ ਕੱਢੋ ਜੀ ਕਿੰਨੇ ਕਰੀ ਚਲਾਇ 12 ਕਿਸ਼ਾਤ ਚਾਹਤ ਕਿੰਨੀ ਕੋ ਮਜ਼ਦੂਰੀ ਇਹ ਮੁੰਡਾ ਹੈਗਾ ਜਸਕਰ ਸਿੰਘ ਆ ਜਸਵਿੰਦਰ ਸਿੰਘ ਜਿਹਦਾ ਪਿੰਡ ਗਾ ਰਾਏਪੁਰਾ ਜੁੱਤਾ 3.5 ਤੇ ਪੈਂਦਾ ਕਿ ਮਰਦਾ ਹੈ ਇਹ ਰਿਕਰੂਟ 2525 ਨਾਲ ਕਿਥੋਂ ਕਿੱਥੇ ਜਾ ਰਿਹਾ ਤੂੰ ਚੰਡੀਗੜ੍ਹ ਕੋਲ ਜਾਵੋ ਕਰਾ ਚੰਡੀਗੜ੍ਹ ਮਾੜੀ ਕਾਲ ਪੈਡ ਨੂੰ ਜਾ ਰਿਹਾ ਸੀ ਕੀ ਕਰਨਾ ਬਾਪੀ ਇਹ ਕਿੰਨੇ ਟੱਕਰੋਗੇ ਜੀ ਕਿਤੇ ਓਵਰਟੈਕ ਤੇ ਗੱਡੀ ਆ ਰਹੀ ਜੀ ਆ ਬੈਨ ਉਹ ਸਾਮਰ ਤੋਂ ਮੋੜਸਾ ਆ ਰਹਾ ਸੀਗਾ ਅੰਮ੍ਰੋਵਰ ਨਾਲ ਟੱਕਰ ਹੋ ਗਈ ਮੌਕਤ ਹੀ ਕਿੱਥੋਂ ਗਈ ਹਾਂ ਮੌਕਤ ਦੱਸੂਗੀ ਕਿਹੜੀ ਗੱਡੀ ਗੱਡੀ ਆ ਸੀਗਾ ਫੈਕਟਰੀ ਕੋਲੇ ਗਈ ਅੱਗ ਵੀ ਲੱਗੀ ਦੀ ਸੀ ਹਾਂ ਮੋੜਸਾ ਨੂੰ ਅੱਗ ਲੱਗੀ ਮੌਕਤ ਜਿਹੜਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ ਤਾਂ ਹੀ ਅੱਜ ਲੱਗ ਗਿਆ ਜੀ ਹਾਂ ਜੀ ਕਾਫੀ ਜ਼ੋਰ ਦੀ ਟੱਕਰ ਲੱਗੀ ਅਮਰ ਸਮਝ ਵਾਦਾ ਗੱਲ ਅੱਗੇ ਉਹਦਾ ਦਾ ਕਰ ਰਿਹਾ ਤੇ ਡਰਾਈਵਰ ਦੀ ਗਸਤਾਰੀ ਹੋ ਚੁੱਕੀ ਹੈ ਜੀ ਡਰਾਈਵਰ ਮੌਕੇ ਤੋਂ ਫਰਾਰਾ ਜੀ ਅੱਛਾ ਵਾਪਸ ਕੀਤਾ